ਮੁਲਾਜ਼ਮ ਸਾਥੀਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਾਵਰਕੌਮ ਦੀ ਮੈਨੇਜਮੈਂਟ ਮੁਲਾਜ਼ਮਾਂ ਸੰਘਰਸ਼ ਅੱਗੇ ਝੁਕੀ, ਕਿਉਂਕਿ ਜੋ ਬਿਜਲੀ ਮੰਤਰੀ ਹਰਬੰਸ ਸਿੰਘ ਈਟੀਓ ਜਾਂ ਪਾਵਰਕੌਮ ਦਾ ਚੇਅਰਮੈਨ ਨਾਲ ਮੀਟਿੰਗ ਹੋਈਆਂ ਸਨ, ਸਹਿਮਤੀਆਂ ਬਣੀਆਂ ਸਨ, ਉਹਨਾਂ ਦੇ ਉੱਪਰ ਕੱਲ ਜੋ ਸਰਕੂਲਰ ਕਈ ਕਰ ਚੁੱਕੇ ਹਨ ਜੀ, ਕਿਉਂਕਿ ਜਿਹੜੇ ਸਾਡੇ ਸਾਥੀਆਂ ਨੇ ਦਸ, ਗਿਆਰਾਂ, ਬਾਰਾਂ, ਤੇਰਾਂ ਸਤੰਬਰ ਦੀਆਂ ਹੜਤਾਲਾਂ ਕੀਤੀਆਂ ਸਨ, ਜੋ ਐਬਸੈਂਟ ਲੱਗੀ ਸੀ, ਜੋ ਉਹਨਾਂ ਦੀ ਛੁੱਟੀ ਪਾਸ ਕਰਨ ਸਰਕੂਲਰ ਕਰਤਾ ਹੈ। ਤੇਈ ਸਾਲਾ ਸਕੇਲ ਦਾ ਵੀ ਸਰਕੂਲਰ ਹੋ ਚੁੱਕਿਆ ਹੈ ਜੀ। ਦੂਜਾ, ਕੁਝ ਸਾਡੇ ਸਾਥੀ ਹਨ ਜੋ ਗਰੁੱਪ ਤਿੰਨ ਵਾਲੇ ਹਨ, ਉਹਨਾਂ ਦੇ ਗ੍ਰੇਡ ਗ੍ਰੇਡ ਪੇ ਵਿੱਚ ਵਾਧਾ ਹੋਇਆ ਹੈ ਜੀ, ਬਹੁਤ ਵੱਡੀ ਜਿੱਤ ਆ। ਦੂਜੇ ਪਾਸੇ ਜੋ ਸਾਡੇ ਰੈਗੂਲਰ ਮੁਲਾਜ਼ਮ ਕਿਸੇ ਕਾਰਨ ਡਿਊਟੀ ਤੇ ਮੌਤ ਹੋ ਜਾਂਦੀ ਆ, ਕਿਸੇ ਹਾਦਸੇ ਦੇ ਕਾਰਨ, ਉਹਨਾਂ ਦਾ ਜੋ ਐਕਸ ਗ੍ਰੇਸੀਆ ਰਕਮ ਸੀ ਦਸ ਲੱਖ ਤੋਂ ਵਧਾ ਕੇ ਤੀਹ ਲੱਖ ਕਰ ਦਿੱਤੀ ਗਈ ਆ। ਜੋ ਠੇਕੇਦਾਰਾਂ ਕੋਲ ਆਊਟਸੋਰਸ ਕੰਮ ਹੈ, ਕੱਚੇ ਕੰਮ ਹੈ, ਜੋ ਕੰਮ ਕਰਦੇ ਆ, ਜੇਕਰ ਕਿਸੇ ਕਾਰਨ ਉਹਨਾਂ ਦੀ ਮੌਤ ਹੋ ਜਾਂਦੀ ਹੈ ਡਿਊਟੀ ਸਮੇਂ, ਤਾਂ ਉਹਨਾਂ ਦੀ ਐਕਸ ਗ੍ਰੇਸੀਆ ਰਕਮ ਦਸ ਲੱਖ ਤੋਂ ਵਧਾ ਕੇ ਵੀਹ ਲੱਖ ਕਰ ਦਿੱਤੀ ਗਈ ਆ। ਮੁਲਾਜ਼ਮਾਂ ਦੀ ਬਹੁਤ ਵੱਡੀ ਜਿੱਤ ਜਿੱਤ ਹੋਈ ਹੈ ਜੀ। ਪੀਐਸਪੀਸੀਐਲ ਦੇ ਮੁਲਾਜ਼ਮਾਂ, ਪੀਐਸਟੀਸੀ ਮੁਲਾਜ਼ਮਾਂ ਅਸੀਂ ਵਧਾਈ ਦਿੰਦੇ ਹਾਂ, ਕਿਉਂਕਿ ਸੰਘਰਸ਼ ਲਗਾਤਾਰ ਲੜਿਆ ਗਿਆ ਤੇ ਜਿੱਤ ਹੋਈ ਵੱਡੀ। ਕਈ ਸਰਕੂਲਰ ਪਾਵਰਕੌਮ ਮੈਨੇਜਮੈਂਟ ਵੱਲੋਂ ਕੀਤੇ ਗਏ ਹਨ, ਕੁਝ ਕਰਨ ਦੀ ਤਿਆਰੀ ਹੈ ਜੀ। ਦੂਜੇ ਪਾਸੇ ਜੋ ਕੰਪਿਊਟਰ ਅਧਿਆਪਕ ਆ, ਲਗਾਤਾਰ ਸੰਗਰੂਰ ਦੇ ਵਿੱਚ ਜੋ ਡੀਸੀ ਹਾਊਸ ਉਹਦੇ ਸਾਹਮਣੇ ਭੁੱਖ ਹੜਤਾਲ ਤੇ ਬੈਠੇ ਹੋਏ, ਮੰਗ ਹੈ ਕਿ ਸਾਨੂੰ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇ ਤੇ ਛੇਵਾਂ ਵੇਤਨ ਲਾਗੂ ਕੀਤਾ ਜਾਵੇ। ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਕਰਦੇ ਆ ਕਿ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ ਦਿੱਤਾ ਜਾਵੇ, ਮਹਿੰਗਾਈ ਭੱਤੇ ਕਿਸ ਤਰ੍ਹਾਂ ਬਕਾਇਆ ਦਿੱਤਾ ਜਾਵੇ ਤੇ ਜੋ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਸਾਥੀ ਉਹਨਾਂ ਨੂੰ ਛੇਵਾਂ ਵੇਤਨ ਲਾਗੂ ਕੀਤਾ ਜਾਵੇ। ਪਰ ਇੱਕ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਫੈਸਲਾ ਕੀਤਾ ਗਿਆ ਹੈ- ਕੀਤਾ ਹੈ ਜੀ, ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਜੋ ਸਾਡੇ ਸਾਥੀ ਰਿਟਾਇਰ ਹੋਇਆ, ਉਹਨਾਂ ਨੂੰ ਜੋ ਸਾਢੇ ਪੰਜ ਸਾਲ ਦਾ ਪੇ ਕਮਿਸ਼ਨ ਦਾ ਏਰੀਅਰ ਦੇਣ ਵਾਸਤੇ ਕਹਿ ਦਿੱਤਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਡੀਏ ਸਾਨੂੰ ਇੱਕ ਸੌ ਇੱਕ ਸੌ ਤੇਰਾਂ ਪਰਸੈਂਟ ਰੱਦ ਕਰਕੇ ਸਾਨੂੰ ਡੀਏ ਇੱਕ ਸੌ ਪੱਚੀ ਪਰਸੈਂਟ ਦਿੱਤਾ ਜਾਵੇ ਤੇ ਜੋ ਸਾਨੂੰ ਏਰੀਅਰ ਮਿਲਣਾ ਹੈ ਉਹਦੇ ਉੱਪਰ ਅਠਾਰਾਂ ਪਰਸੈਂਟ ਹੈ ਜੋ ਉਹ ਵਿਆਜ ਦਿੱਤਾ ਜਾਵੇ। ਇਹ ਵੀ ਉਹਨਾਂ ਦੀ ਮੰਗ ਆ। ਔਰ ਪੰਜਾਬ ਤੇ ਹਰਿਆਣਾ ਹਰਿਆਣਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਫੈਸਲਾ ਕਰ ਦਿੱਤਾ ਹੈ ਜੀ, ਕਿਉਂਕਿ ਆਮ ਤੌਰ ਦੇਖਦੇ ਆ ਮੁਲਾਜ਼ਮ ਕੋਈ ਮੰਗ ਮਨਾਉਣੀ ਹੋਵੇ, ਕੁਝ ਲੈਣਾ ਹੋਵੇ ਸਰਕਾਰ ਤੋਂ, ਤਾਂ ਪਹਿਲਾਂ ਪੰਜਾਬ ਦੇ ਹਰਿਆਣਾ ਹਾਈ ਕੋਰਟ ਵਿੱਚ ਜਾ ਕੇ ਜੋ ਕਿ ਕੇਸ ਕਰਨਾ ਪੈਂਦਾ, ਫਿਰ ਮਿਲਦਾ। ਇਸ ਤਰ੍ਹਾਂ ਹੀ ਜੋ ਸਾਡੇ ਰਿਟਾਇਰਮੈਂਟ ਸਾਥੀ, ਉਹਨਾਂ ਦੇ ਹੱਕ ਦੇ ਫੈਸਲਾ ਹੋਇਆ, ਉਹਨਾਂ ਨੂੰ ਦੋ ਹਜ਼ਾਰ ਸੋਲਾਂ ਤੋਂ ਪੇ ਏਰੀਅਰ ਨੂੰ ਸਾਢੇ ਪੰਜ ਸਾਲ ਦਾ। ਬਾਕੀ ਹੋਰ ਵੀ ਕਈ ਇਹ ਜਿੱਤ ਜਿੱਤ ਚੁੱਕੇ ਹਨ ਜੀ ਮੁਲਾਜ਼ਮ, ਪਰ ਸਰਕਾਰ ਲਾਗੂ ਨਹੀਂ ਕਰ ਰਹੀ, ਜਿਸ ਕਰਕੇ ਪੰਜਾਬ ਸਰਕਾਰ ਵਿਰੋਧ ਹੋ ਰਿਹਾ ਹੈ। ਅਸੀਂ ਫਿਰ ਦੁਬਾਰਾ ਪੀਐਸਪੀਸੀਐਲ ਦੇ ਮੁਲਾਜ਼ਮ, ਪੀਐਸਟੀਸੀਐਲ ਮੁਲਾਜ਼ਮ ਬਹੁਤ ਵੱਡੀ ਜਿੱਤ ਹੋਈ ਆ, ਕਿਉਂਕਿ ਦਸ, ਗਿਆਰਾਂ, ਬਾਰਾਂ, ਤੇਰਾਂ ਸਤੰਬਰ ਦੀ ਛੁੱਟੀ ਸੀ, ਜੋ ਐਬਸੈਂਟਾਂ ਲੱਗੀਆਂ ਸਨ ਉਹਨਾਂ ਦੀਆਂ, ਉਹ ਪਾਸ ਹੋ ਚੁੱਕੀਆਂ ਹਨ ਜੀ। ਤੇਈ ਸਾਲਾ ਸਕੇਲ ਤੇ ਸਰਕੂਲਰ ਹੋ ਚੁੱਕਿਆ ਹੈ। ਗਰੁੱਪ ਤਿੰਨ ਵਾਲੇ ਜੋ ਮੁਲਾਜ਼ਮਾਂ ਦਾ ਪੇ ਪੇ ਬੈਂਡ ਵਿੱਚ ਵਾਧਾ ਹੋ ਚੁੱਕਿਆ ਹੈ ਜੀ। ਇਹ ਬਹੁਤ ਵੱਡੀ ਜਿੱਤ ਆ ਸਾਥੀਓ। ਇਸ ਤਰ੍ਹਾਂ ਹੀ ਆਪਾਂ ਇਕੱਠੇ ਹੋ ਕੇ ਸੰਘਰਸ਼ ਲੜਾਂ ਲੜਾਂਗੇ ਤਾਂ ਸਰਕਾਰ ਝੁਕੂਗੀ, ਪਾਵਰਕਾਮ ਯੂਨੀਅਨ ਝੁਕੀ ਤਾਂ ਸਰਕੂਲਰ ਕਈ ਕਰ ਚੁੱਕੇ ਹਨ ਤੇ ਕਈ ਸਰਕੂਲਰ ਕਰਨ ਦੀ ਤਿਆਰੀ ਹੈ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।